मैं इस किसान मेले के माध्यम से कहना चाहता हूं, गेहूं चावल तो पूरा सरकार खरीदेगी ही ठीक दाम देने के लिए, लेकिन मसूर, उड़द, तुअर जितनी पैदा करोगे पूरी की पूरी खरीदी जाएगी। MSP पर चिंता मत करना, क्योंकि इन चीजों का उत्पादन तब बढ़ेगा, किसान तब लगाएगा जब उसको दाम मिले। पैसा मिलेगा तो लगाएगा, दौड़ के लगाएगा, और पैसा नहीं मिलेगा तो फिर क्यों लगाएगा। और इसलिए किसान को ठीक दाम मिले।
ਔਰ ਦੇਖੋ, ਜਿੱਥੋਂ ਤੱਕ ਕੇਂਦਰ ਦਾ ਸਵਾਲ ਆ, ਉਹ ਆਪਣੀਆਂ ਜਿਹੜੀਆਂ ਸਕੀਮਾਂ ਚਲਾਈਆਂ ਜਾ ਰਹੀਆਂ ਨੇ, ਜਿਵੇਂ ਪੀਐਮ ਆਸ਼ਾ, ਭਾਵੰਤਰ, ਬਜਟ ਵਿੱਚ ਪੈਸਾ ਕਿੰਨਾ ਰੱਖਿਆ, ਆਪਣੇ ਤੌਰ ਤੇ ਆਪਣਾ ਸਪਸ਼ਟੀਕਰਨ ਦਿੰਦੇ ਰਹੇ ਆ। ਅਸੀਂ ਇਹ ਕਿਹਾ ਠੀਕ ਹੈ, ਆਪਣੀ ਜਗ੍ਹਾ ਆਪਣੇ ਥਾਂ ਆ ਵੀ ਤੁਸੀਂ ਕਿਸਾਨਾਂ ਨੂੰ ਸਬਸਿਡੀ ਕੀ ਦੇ ਰਹੇ ਹੋ, ਤੁਸੀਂ ਕਿੱਥੇ ਟਰਾਂਸਪੋਰਟਰ ਦਾ ਖਰਚਾ ਕਿੱਥੇ ਦੇ ਰਹੇ ਹੋ, ਤੁਸੀਂ ਕਹਿੰਦੇ ਹੋ ਵੀ ਦਾਲਾਂ ਤੇ, ਤੇਲਾਂ ਤੇ, ਕਪਾਹ ਤੇ ਨਵਾਂ ਮਿਸ਼ਨ ਟੈਕਨੀਕਲ ਦਾ ਲੈ ਕੇ ਆ ਰਹੇ ਆ, ਬਹੁਤ ਕੁਝ ਕਿਹਾ। ਤੁਸੀਂ ਪੈਸਾ ਤਾਂ ਖੇਤੀ ਤੇ ਸੈਕਟਰ ਤੇ ਉਹਨਾਂ ਦੇ ਕਹਿਣ ਮੁਤਾਬਕ ਦੇ ਰਹੇ ਹੋ, ਪਰ ਜੋ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦਾ ਦਰਦ ਆ, ਜੋ ਹੇਠਾਂ ਡਿਮਾਂਡ ਆ, ਜੋ ਪਾਲਿਸੀਆਂ ਤੁਹਾਡੀਆਂ ਬਣੀਆਂ ਹੋਈਆਂ, ਉਹ ਕਿਸਾਨਾਂ ਦੇ ਹੱਕ ਪੂਰਤੀ ਨਹੀਂ ਕਰਦੀਆਂ ਹੈਗੀਆਂ। ਅਸੀਂ ਤੁਹਾਨੂੰ ਕਿਸਾਨਾਂ ਦਾ ਦਰਦ ਦੱਸਣਾ ਚਾਹੁੰਦੇ ਆ ਔਰ ਇਸ ਕਰਕੇ ਕਹਿੰਦੇ ਆ ਵੀ ਦੇਸ਼ ਦੀ ਪਾਰਲੀਮੈਂਟ ਜਿਹੜੀ ਕਿਸਾਨਾਂ ਦੀ ਪੈਦਾਵਾਰ ਆ, ਉਹ ਫਸਲ ਦੀ ਗਰੰਟੀ ਕਰੇ ਵੀ ਉਹ ਮੰਡੀ ਵਿੱਚ ਘੱਟੋ ਘੱਟ ਰੇਟ ਜਿਹੜਾ ਤੁਸੀਂ MSP ਦੇ ਰਹੇ ਹੋ, ਉਹਦੇ ਤੇ ਲੀਗਲ ਗਰੰਟੀ ਕਾਨੂੰਨ ਬਣਾ ਕੇ ਪੱਕਾ ਕੀਤਾ ਜਾਵੇ। ਔਰ ਜਿਹੜੇ ਅਸੀਂ ਫੈਕਟ ਰੱਖੇ ਆ ਵੀ ਜਿਵੇਂ ਵੱਖ-ਵੱਖ ਮਾਹਿਰਾਂ ਦਾ ਮੰਨਣਾ ਵੀ ਜੇ 25,000 ਕਰੋੜ ਜਾਂ ਸਮਥਿੰਗ ਇਹਦੇ ਨੇੜੇ ਤੇੜੇ ਪੈਸਾ ਲੱਗੇ ਤੇ MSP legal guarantee ਕਾਨੂੰਨ ਬਣਾਇਆ ਜਾ ਸਕਦਾ। ਉਹਦੇ ਤੇ ਅਸੀਂ ਕਿਹਾ ਵੀ ਜਿਹੜਾ ਤੁਹਾਡਾ ਪਿਛਲੇ 5 ਸਾਲਾਂ 'ਚ ਤੁਸੀਂ ਤੁਹਾਡੀ ਫਾਈਨੈਂਸ ਮਿਨਿਸਟਰੀ ਨੇ ਐਗਰੀਕਲਚਰ ਮਿਨਿਸਟਰੀ ਨੂੰ ਜਿਹੜਾ ਫੰਡ ਦਿੱਤਾ ਵਾ, ਉਹ 1 ਲੱਖ ਕਰੋੜ ਰੁਪਏ ਤੋਂ ਵੱਧ ਦਾ ਫੰਡ ਬਗੈਰ ਵਰਤਿਆਂ ਵਾਪਸ ਹੋ ਗਿਆ ਵਾ। ਉੱਥੇ ਉਹਨਾਂ ਦਾ ਕੋਈ ਜਵਾਬ ਨਹੀਂ ਸੀ ਵੀ ਇੰਨਾ ਪੈਸਾ ਵੀ ਜਿਹੜਾ ਤੁਹਾਡੇ ਕੋਲ ਫੰਡ ਦੀ ਵੀ ਕਮੀ ਨਹੀਂ, ਜੇ MSP legal guarantee ਕਾਨੂੰਨ ਤੇ ਲਾਇਆ ਜਾਵੇ ਤੇ ਕੋਈ ਵੱਡਾ ਮਸਲਾ ਨਹੀਂ ਹੈਗਾ। ਚਲੋ, ਜਦੋਂ ਸਾਰੀ ਗੱਲਬਾਤ ਹੋਈ, ਅਸੀਂ ਜੋ ਉਹਨਾਂ ਨੇ ਕਿਹਾ ਮੰਤਰੀਆਂ ਨੇ, ਹਰ ਪੱਖ ਤੋਂ ਤੱਥਾਂ ਸਮੇਤ ਤੱਥਾਂ ਸਮੇਤ ਉਹਨਾਂ ਸਰਕਾਰ ਦੇ ਪੋਰਟਲਾਂ ਤੋਂ ਹੀ, ਜਿਹੜੀਆਂ ਸਰਕਾਰ ਦੀਆਂ ਖਰੀਦ ਏਜੰਸੀਆਂ ਨੇ, ਜਿਹੜਾ ਖੇਤੀਬਾੜੀ ਮੰਤਰਾਲੇ ਆ ਜਾਂ ਐਫਸੀਆਈ ਦਾ ਡੇਟਾ ਜਾਂ ਹੋਰ ਡੇਟੇ, ਉਹਨਾਂ ਚੋਂ ਸਾਰੀ ਉਹਨਾਂ ਦੀ ਡਿਟੇਲ ਦਿੱਤੀ। ਕੋਈ ਆਪਣਾ ਨਹੀਂ ਹੈ ਸਾਡਾ, ਉਹਨਾਂ ਦਾ ਡਾਟਾ ਉਹਨਾਂ ਦੇ ਅਗਾੜੀ ਰੱਖਿਆ ਵੀ ਤੁਸੀਂ ਇਹ ਤੁਹਾਡੇ ਸਰਕਾਰ ਦਾ ਡਾਟਾ ਵਾ। ਮੈਨੂੰ ਲੱਗਦਾ ਉਹ ਕੰਡੈਮਡ ਵੀ ਨਹੀਂ ਕਰਕੇ ਗਏ, ਪਰ ਇਸ ਕਰਕੇ ਇਹ ਮੀਟਿੰਗ ਲੰਮੀ ਪਈ ਵੀ ਅਸੀਂ ਇੱਕ ਹਫ਼ਤੇ ਦੇ ਵਿੱਚ ਵਿੱਚ ਉਹ ਸਾਰਾ ਡਾਟਾ ਜਿਹੜਾ ਵਾ ਉਹ ਉਹਨਾਂ ਨੂੰ ਮੁਹੱਈਆ ਕਰਵਾ ਦਾਂਗੇ। ਤੇ ਕਿਉਂਕਿ ਕਹਿੰਦੇ ਆ ਵੀ ਅਸੀਂ ਆਪਦੇ ਐਕਸਪਰਟ ਨਾਲ, ਮੰਤਰੀ ਕਹਿੰਦੇ ਅਸੀਂ ਖੁਦ ਸਟੱਡੀ ਕਰਾਂਗੇ, ਫਿਰ ਅਸੀਂ ਤੁਹਾਨੂੰ ਗੱਲ ਕਰ ਸਕਾਂਗੇ। ਇਸ ਕਰਕੇ ਉਹਨਾਂ ਨੇ ਸਮਾਂ ਇਹਨੂੰ ਲੰਮਾ ਲਿਆ ਵੀ ਸਾਨੂੰ ਸਮਾਂ ਦੇ ਦਿਓ। ਔਰ ਉਹਦੇ ਵਾਸਤੇ ਵੀ ਜਿਹੜਾ ਸਾਡਾ ਮੰਗ ਸੀ ਵੀ MSP ਲੀਗਲ ਗਰੰਟੀ ਕਾਨੂੰਨ ਬਣਾਉਣ ਦੇ ਵਿੱਚ ਕੇਂਦਰ ਦਾ ਕੀ ਘਟ ਜੂਗਾ, ਇੱਥੇ ਚਰਚਾ ਕਰ ਲਓ। ਅਸੀਂ ਉਹਦੇ ਫਾਇਦੇ ਗਿਣਾ ਰਹੇ ਹਾਂ ਵੀ ਪੂਰੇ ਦੇਸ਼ ਦੇ ਕਿਸਾਨ ਦਾ ਖੁਦਕੁਸ਼ੀਆਂ ਦਾ ਰਾਹ ਖਤਮ ਹੋ ਜਾਊਗਾ, ਉਹਨੂੰ ਜਿਹੜਾ ਘੱਟੋ ਘੱਟ ਰੇਟ ਮਿਲਣ ਦੀ ਗਰੰਟੀ ਹੋ ਜਾਊਗੀ। ਔਰ ਜਦੋਂ ਕਿਸਾਨਾਂ ਮਜ਼ਦੂਰਾਂ ਕੋਲੇ ਹੇਠਾਂ ਪੈਸਾ ਜਾਊਗਾ ਤੇ ਬਾਜ਼ਾਰ ਦੇ ਵਿੱਚ ਵੀ ਖਰੀਦ ਸ਼ਕਤੀ ਵਧੂਗੀ। ਅਸੀਂ ਦੱਸ ਰਹੇ ਹਾਂ, ਅਸੀਂ ਕਿਹਾ ਵੀ ਤੁਸੀਂ ਦੱਸ ਦਿਓ ਵੀ MSP ਲੀਗਲ ਗਰੰਟੀ ਕਾਨੂੰਨ ਬਣਨਾ ਕੇਂਦਰ ਦਾ ਕੀ ਘਾਟਾ ਹੈਗਾ। ਚਰਚਾ ਬੇਸਿਕਲੀ ਜਿਵੇਂ ਬੰਨੂ ਕੁਹਾੜ ਨੇ ਕਿਹਾ, ਇਸ ਮੁੱਦੇ ਤੇ ਪੂਰੀ ਕੰਸਲਟੇਸ਼ਨ ਕਰਦੀ ਰਹੀ। ਉਹਨਾਂ ਇਹ ਨਹੀਂ ਕਿਹਾ ਵੀ ਅਸੀਂ MSP ਲੀਗਲ ਗਰੰਟੀ ਕਾਨੂੰਨ ਬਣਾਉਣ ਨੂੰ ਤਿਆਰ ਨਹੀਂ ਹੈਗੇ। ਉਹਨਾਂ ਕਿਹਾ ਵੀ ਇਹ ਇੰਨੀ ਚਰਚਾ ਦੇ ਨਾਲ ਐਡਾ ਵੱਡਾ ਫੈਸਲਾ ਕੀਤਾ ਨਹੀਂ ਜਾ ਸਕਦਾ, ਇਹਨੂੰ ਹੋਰ ਚਰਚਾ ਦੀ ਲੋੜ ਹੈਗੀ ਆ। ਇਸ ਕਰਕੇ ਤੁਸੀਂ ਤੱਥ ਰੱਖੋ, ਅਸੀਂ ਵੀ ਤੱਥਾਂ ਤੇ ਆਪਦੀ ਸਟੱਡੀ ਕਰਕੇ ਆਵਾਂਗੇ ਤੇ ਅਸੀਂ ਤੁਹਾਨੂੰ ਦੱਸਾਂਗੇ ਵੀ ਉਹਨਾਂ ਦਾ ਕੀ ਪੱਖ ਹੈਗਾ। ਉਹ ਅਗਲੀ ਮੀਟਿੰਗ 'ਚ ਆ ਜਾਊਗਾ ਵੀ ਉਹ ਕੀ ਸੋਚਦੇ।